ਕਿਸਾਨ ਜਿਹੜੇ ਆ ਉਹ ਲਗਾਤਾਰ ਤੁਸੀਂ ਅੜੇ ਹੋਏ ਹੋ ਕਿ ਅਸੀਂ ਜਿਹੜੀ ਆ ਇਹ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਆ, ਪਰ ਦੂਜੇ ਪਾਸੇ ਸਰਕਾਰ ਕਹਿੰਦੀ ਕਿ ਕਿਸਾਨ ਜਿਹੜੇ ਖੁਸ਼ ਬੜੇ ਆ, ਤੇ ਖੁਸ਼ ਕਿਸਾਨ ਤੁਹਾਡੇ ਚੋਂ ਕਿਹੜੇ ਨੇ?
ਜਿਹੜਾ ਤੁਸੀਂ ਸਵਾਲ ਕੀਤਾ ਜੀ, ਇਹ ਜਿਹੜੀ ਸਰਕਾਰ ਆ ਬੜੀ ਝੂਠੀ ਆ। ਸਰਕਾਰ ਨੇ ਪਹਿਲਾਂ ਜਦੇ ਨੋਟੀਫਿਕੇਸ਼ਨ ਕੀਤਾ, ਉਹ ਅਖਬਾਰ ਦੇ ਵਿੱਚ ਦਿੱਤਾ ਸੀ ਵੀ ਕਿਸਾਨ ਆਪਦੀ ਮਰਜ਼ੀ ਨਾਲ ਜ਼ਮੀਨ ਦੇ ਸਕਦਾ, ਜੇ ਨਾ ਚਾਹਵੇ ਤਾਂ ਨਾ ਦੇ ਸਕਦਾ। ਉਸ ਅਧੀਨ ਅਸੀਂ ਜਦੋਂ ਪਤਾ ਕੀਤਾ, ਸਾਰੇ ਅਸੀਂ ਪਿੰਡਾਂ ਦੇ ਇਕੱਠ ਕੀਤਾ, ਆਪਦੇ ਕਮੇਟੀ ਸਾਰੇ ਕਿਸਾਨ ਵੀਰਾਂ ਦਾ ਇਕੱਠੇ ਹੋਏ ਆ, ਤਾਂ ਅਸੀਂ ਸਾਰਿਆਂ ਨੇ ਰਾਏ ਮਸ਼ਵਰਾ ਕੀਤਾ ਤਾਂ ਇੱਕ ਵੀ ਕਿਸਾਨ ਨੇ ਜ਼ਮੀਨ ਦੇਣ ਤੋਂ ਹਾਂ ਨਹੀਂ ਕੀਤੀ, ਸਾਰਿਆਂ ਨੇ ਨਾ ਹੀ ਕੀਤੀ। 3-4 ਦਿਨ ਹੋ ਗਏ, ਇੱਕ ਐਪਲੀਕੇਸ਼ਨ ਮਿਲੀ ਆ, ਇਹਨਾਂ ਨੇ ਸਾਡੇ ਪਿੰਡਾਂ ਦੇ ਜਿਹੜਾ NOC ਆ ਉਹ 'ਤੇ ਰੋਕ ਲਾ ਦਿੱਤੀ ਆ।
ਅੱਛਾ।
ਹਾਂਜੀ, ਇਹ ਇੰਨੀ ਝੂਠੀ ਸਰਕਾਰ ਹੈ। ਕੱਲ ਸਾਡੇ ਪਿੰਡ ਪਟਵਾਰੀ ਤੇ ਕਾਨੂੰਗੋ ਨੂੰ ਘੱਲ ਦਿੱਤਾ। ਉਹ ਕਹਿੰਦੇ ਜੀ ਤੁਹਾਨੂੰ ਸਰਕਾਰ ਦੀ ਸਕੀਮ ਆ ਜਿਹੜੀ ਦੱਸਣੀ। ਜਦੋਂ ਅਸੀਂ ਕਿਹਾ ਅਸੀਂ ਜ਼ਮੀਨ ਦੇਣੀ ਨਹੀਂ ਚਾਹੁੰਦੇ, ਅਸੀਂ ਸਕੀਮ ਸੁਣ ਕੇ ਕਰਨਾ ਕੀ ਆ? ਅਸੀਂ ਤਾਂ ਇੱਕ ਮਰਲਾ ਜ਼ਮੀਨ ਦਾ ਨਹੀਂ ਤੁਹਾਨੂੰ ਦੇਣਾ ਚਾਹੁੰਦੇ। ਅਸੀਂ ਮੁੱਖ ਮੰਤਰੀ ਹੁੰਦਾ ਸਾਨੂੰ ਬੜੀ ਸ਼ਰਮ ਨਾਲ ਕਹਿਣਾ ਪੈਂਦਾ ਵੀ ਇਸ CM ਦੇ ਅਹੁਦੇ ਤੇ ਬੈਠ ਕੇ ਬੰਦਾ ਝੂਠ ਬੋਲੀ ਜਾਂਦਾ, ਸਰੇਆਮ ਝੂਠ ਬੋਲੀ ਜਾਂਦਾ ਜੀ। ਸਾਨੂੰ ਮਰਨਾ ਤਾਂ ਮਨਜ਼ੂਰ ਆ ਪਰ ਅਸੀਂ ਜ਼ਮੀਨਾਂ ਨਹੀਂ ਦੇਵਾਂਗੇ।
ਜਦੋਂ ਤਿੰਨ ਕਾਲੇ ਕਾਨੂੰਨ ਆਏ ਆ, ਉਦੋਂ Bhagwant Maan ਕਹਿੰਦੇ ਹੁੰਦੇ ਸੀਗੇ ਕਿ ਜਿਨ੍ਹਾਂ ਲਈ ਕਾਨੂੰਨ ਬਣਾਏ ਆ, ਜਦੋਂ ਉਹੀ ਨਹੀਂ ਇਹ ਕਾਨੂੰਨ ਮੰਗਦੇ ਤਾਂ ਫਿਰ ਤੁਸੀਂ ਬਣਾਏ ਕਾਹਦੇ ਲਈ ਆ? ਹੁਣ ਲੈਂਡ ਪੂਲਿੰਗ ਪਾਲਿਸੀ ਕਿਸਾਨ ਮੰਗਦੇ ਆ ਜਿਹੜੀ ਇਹਨਾਂ ਨੇ ਬਣਾ।
ਅਸੀਂ ਤਾਂ ਇਹ Bhagwant Maan ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੂੰ ਉਹੀ Bhagwant Maan ਆ, ਖਟਕੜ ਕਲਾਂ ਜਾ ਕੇ ਉਹ ਸ਼ਹੀਦਾਂ ਦੀਆਂ ਜ਼ਮੀਨਾਂ ਜਿੱਥੇ ਸ਼ਹੀਦੀਆਂ ਦਿੱਤੀਆਂ ਸੀ ਉੱਥੇ ਮਿੱਟੀ ਚੱਕ ਕੇ ਮੱਥੇ ਨੂੰ ਲਾ ਕੇ ਸੌਹਾਂ ਖਾਂਦਾ ਸੀ ਵੀ ਮੈਂ ਪੰਜਾਬ ਦਾ ਆਹ ਕਰ ਦੂੰਗਾ, ਮੈਂ ਪੰਜਾਬ ਨੂੰ ਇਸ ਲੈਵਲ ਤੇ ਲੈ ਜਾਊਂਗਾ, ਲੋਕੀ ਬਾਹਰੋਂ ਆਉਣਗੇ। ਤੂੰ ਤਾਂ ਸਾਨੂੰ ਪੰਜਾਬ ਵਾਲੇ ਬੈਠਿਆਂ ਨੂੰ ਬਾਹਰ ਕੱਢੀ ਜਾਂਦਾ ਇਹੋ ਜਿਹੀਆਂ ਮਾਰੂ ਸਕੀਮਾਂ ਲਿਆ ਕੇ। Aam Aadmi Party ਨੇ ਕਿਸਾਨ ਮਾਰੂ ਨੀਤੀਆਂ ਦੇ ਅਧੀਨ ਲਿਆਉਣਾ ਚਾਹੁੰਦਾ, ਪਰ ਇਹ ਕਿਸਾਨ ਆ, ਇਹ Aam Aadmi Party ਦੇ ਅੱਗੇ ਝੁਕਣਗੇ ਨਹੀਂ।
ਜਗਰਾਉਂ ਤੋਂ ਲੋਕਲ ਵਿਧਾਇਕ ਨੇ ਬੀਬੀ ਸਰਬਜੀਤ ਕੌਰ ਮਾਣੂਕੇ, ਤੁਸੀਂ ਉਹਨਾਂ ਦਾ ਵੀ ਬਿਆਨ ਦੇਖਿਆ ਹੋਣਾ ਮੇਰੇ ਖਿਆਲ 'ਚ, ਉਹਨਾਂ ਦਾ ਵੀ ਇਸ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਬਿਆਨ ਆਇਆ। ਉਹ ਕਹਿੰਦੇ ਕਿ ਕਿਸਾਨ ਖੁਸ਼ ਬੜੇ ਆ।
ਨਹੀਂ ਨਹੀਂ, ਜੇ ਮੈਂ ਝੂਠ ਬੋਲਦੇ ਆ ਜੀ, ਆਪਾਂ ਨੂੰ ਪਤਾ ਹੀ ਆ ਜੀ, ਸਾਰੇ ਬੀਬੀ ਸਰਬਜੀਤ ਕੌਰ ਨੂੰ ਆਪਾਂ ਜਾਣਦੇ ਹੀ ਆ ਵੀ ਉਹਨਾਂ ਦੇ ਵੀ ਕਿਸੇ ਦੇ ਜੇ ਉਹ ਚੰਗੇ ਹੁੰਦੇ 7 ਤਰੀਕ ਨੂੰ ਸਾਡੇ ਧਰਨੇ 'ਚ ਆ ਕੇ ਗੱਲ ਕਹਿੰਦੇ। ਉਦੋਂ ਸਾਡੇ ਧਰਨੇ ਦੇ ਵਿੱਚ ਆਉਂਦੇ, ਆਪਾਂ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਸੀ ਵੀ ਆਓ ਭਾਈ ਕਿਸਾਨਾਂ ਦੇ ਨਾਲ ਖੜੋ। Aam Aadmi Party ਦਾ ਇੱਕ ਵੀ ਬੰਦਾ ਆ ਕੇ ਕਿਸਾਨਾਂ ਦੇ ਨਾਲ ਨਹੀਂ ਖੜਿਆ।
ਇੱਕ ਪਾਸੇ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕਿਸਾਨ ਸਰਕਾਰ ਦੇ ਖਿਲਾਫ ਡਟ ਕੇ ਅੜੇ ਹੋਏ ਆ, ਪਰ ਦੂਜੇ ਪਾਸੇ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਇਸ ਪਾਲਿਸੀ ਤੋਂ ਕਿਸਾਨ ਖੁਸ਼ ਬੜੇ ਨੇ ਤੇ ਖੁਸ਼ੀ-ਖੁਸ਼ੀ ਆਪਣੀਆਂ ਜ਼ਮੀਨਾਂ ਸਾਨੂੰ ਦੇ ਰਹੇ ਹੈਗੇ ਆ। ਸਾਡੇ ਨਾਲ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜੀ ਕਮੇਟੀ ਬਣੀ ਹੈ ਕਿਸਾਨਾਂ ਦੀ, ਜਿਹੜੇ ਜਿਨ੍ਹਾਂ ਦੀ ਜ਼ਮੀਨਾਂ ਨੇ, ਉਹਨਾਂ ਦੇ ਕਮੇਟੀ ਦੇ ਜਿਹੜੇ ਮੈਂਬਰ ਸਾਡੇ ਨਾਲ ਨੇ, ਗੱਲਬਾਤ ਕਰਦੇ ਆ ਕਿ ਅਸਲੀਅਤ ਜਿਹੜੀ ਹੈ ਹੈ ਕੀ ਹੈ। ਦੀਦਾਰ ਮਲਕ ਜੀ ਸਾਡੇ ਨਾਲ ਨੇ। ਦੀਦਾਰ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਔਰ ਕਿਸਾਨ ਜਿਹੜੇ ਹੈ ਉਹ ਲਗਾਤਾਰ ਤੁਸੀਂ ਅੜੇ ਹੋਏ ਹੋ ਕਿ ਅਸੀਂ ਜਿਹੜੀ ਆ ਇਹ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਆ, ਪਰ ਦੂਜੇ ਪਾਸੇ ਸਰਕਾਰ ਕਹਿੰਦੀ ਕਿ ਕਿਸਾਨ ਜਿਹੜੇ ਖੁਸ਼ ਬੜੇ ਆ, ਤੇ ਖੁਸ਼ ਕਿਸਾਨ ਤੁਹਾਡੇ ਚੋਂ ਕਿਹੜੇ ਨੇ?
ਪਹਿਲਾਂ ਤਾਂ ਜੀ ਮੈਂ ਆਪਦੇ ਸਾਰੇ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸਤਿ ਸ਼੍ਰੀ ਅਕਾਲ ਬੁਲਾਉਣਾ, ਤੁਹਾਡਾ ਧੰਨਵਾਦ ਕਰਦਾ ਜਿਹੜੀ ਸਾਡੀ ਆਵਾਜ਼ ਆ ਜਿਹੜੀ ਸਰਕਾਰ ਤੱਕ ਤੇ ਲੋਕਾਂ ਤੱਕ ਪਹੁੰਚਾਉਂਦੇ ਆ, ਜਿਹੜੀ ਲੋਕਾਂ ਨੂੰ ਅਸਲੀਅਤ ਆ ਉਹਦਾ ਪਤਾ ਲੱਗ ਸਕੇ। ਜਿਹੜਾ ਤੁਸੀਂ ਸਵਾਲ ਕੀਤਾ ਜੀ, ਇਹ ਜਿਹੜੀ ਸਰਕਾਰ ਆ ਬੜੀ ਝੂਠੀ ਆ ਕਿਉਂਕਿ ਸਰਕਾਰ ਨੇ ਪਹਿਲਾਂ ਜੱਦੇ ਨੋਟੀਫਿਕੇਸ਼ਨ ਕੀਤਾ ਉਹ ਅਖਬਾਰ ਦੇ ਵਿੱਚ ਦਿੱਤਾ ਸੀ ਵੀ ਕਿਸਾਨ ਆਪਦੀ ਮਰਜ਼ੀ ਨਾਲ ਜ਼ਮੀਨ ਦੇ ਸਕਦਾ, ਜੇ ਨਾ ਚਾਹਵੇ ਤਾਂ ਨਾ ਦੇ ਸਕਦਾ।
ਜੀ, ਜੀ
ਉਸ ਅਧੀਨ ਅਸੀਂ ਜਦੋਂ ਪਤਾ ਕੀਤਾ, ਸਾਰੇ ਅਸੀਂ ਪਿੰਡਾਂ ਦੇ ਇਕੱਠ ਕੀਤਾ, ਆਪਦੇ ਕਮੇਟੀ ਸਾਰੇ ਕਿਸਾਨ ਵੀਰਾਂ ਦਾ ਇਕੱਠੇ ਹੋਏ ਆ, ਤਾਂ ਅਸੀਂ ਸਾਰਿਆਂ ਨੇ ਰਾਏ ਮਸ਼ਵਰਾ ਕੀਤਾ ਤਾਂ ਇੱਕ ਵੀ ਕਿਸਾਨ ਨੇ ਜ਼ਮੀਨ ਦੇਣ ਤੋਂ ਹਾਂ ਨਹੀਂ ਕੀਤੀ, ਸਾਰਿਆਂ ਨੇ ਨਾ ਹੀ ਕੀਤੀ ਹੈ।
ਜੀ, ਹੂੰ
ਕੋਈ ਵੀ ਕਿਸਾਨ ਨਹੀਂ ਸੀਗਾ ਵੀ ਮੈਂ ਇੱਕ ਮਰਲਾ ਵੀ ਜ਼ਮੀਨ ਦੇਵਾਂ। ਸਾਰਿਆਂ ਨੇ ਆਪਦੇ ਐਫੀਡੈਵਿਟ ਤਿਆਰ ਕੀਤੇ, ਅਸੀਂ ਮਤੇ ਪਾਏ, ਪੰਚਾਇਤਾਂ ਦੇ ਮਤੇ ਪਾਏ, ਆਮ ਇਜਲਾਸ ਦੇ ਮਤੇ ਪਾ ਕੇ ਸਰਕਾਰ ਨੂੰ ਭੇਜਤੀ, ਗਲਾਡਾ ਨੂੰ ਭੇਜਤੀ। ਉਸ ਦੇ ਬਾਵਜੂਦ ਵੀ ਹੁਣ ਸਾਨੂੰ 3-4 ਦਿਨ ਹੋ ਗਏ ਇੱਕ ਐਪਲੀਕੇਸ਼ਨ ਮਿਲੀ ਆ, ਇਹਨਾਂ ਨੇ ਸਾਡੇ ਪਿੰਡਾਂ ਦੇ ਜਿਹੜਾ NOC ਆ ਉਹ 'ਤੇ ਰੋਕ ਲਾ ਦਿੱਤੀ ਆ।
ਅੱਛਾ,
ਹਾਂਜੀ, ਇਹ ਇੰਨੀ ਝੂਠੀ ਸਰਕਾਰ ਹੈ ਜੀ।
ਹੂੰ
ਤੇ ਹੁਣ ਕੱਲ੍ਹ ਸਾਡੇ ਪਿੰਡ ਪਟਵਾਰੀ ਤੇ ਕਾਨੂੰਗੋ ਨੂੰ ਘੱਲ ਦਿੱਤਾ।
ਹੂੰ
ਉਹ ਕਹਿੰਦੇ ਜੀ ਤੁਹਾਨੂੰ ਸਰਕਾਰ ਦੀ ਸਕੀਮ ਆ ਜਿਹੜੀ ਦੱਸਣੀ। ਜਦੋਂ ਅਸੀਂ ਕਿਹਾ ਅਸੀਂ ਜ਼ਮੀਨ ਦੇਣੀ ਹੀ ਨਹੀਂ ਚਾਹੁੰਦੇ, ਅਸੀਂ ਸਕੀਮ ਸੁਣ ਕੇ ਕਰਨਾ ਕੀ ਆ, ਅਸੀਂ ਤਾਂ ਇੱਕ ਮਰਲਾ ਜ਼ਮੀਨ ਦਾ ਨਹੀਂ ਤੁਹਾਨੂੰ ਦੇਣਾ ਚਾਹੁੰਦੇ ਅਸੀਂ।
ਹੂੰ ਹੂੰ
ਫਿਰ ਅਸੀਂ ਉਹਨਾਂ ਦਾ ਚੰਗੀ ਤਰ੍ਹਾਂ ਸਵਾਗਤ ਕਰਕੇ ਉਹਨਾਂ ਨੂੰ ਮੋੜਿਆ ਜੀ ਤੇ ਉਹਨਾਂ ਨੂੰ ਜਾ ਕੇ ਦੱਸਿਆ ਵੀ Bhagwant Maan ਤੱਕ ਇਹ ਪਹੁੰਚ ਪਹੁੰਚਾ ਦਿਓ ਸਾਡੀ। ਉਹਨਾਂ ਨੂੰ ਬਕਾਇਦਾ ਮਤੇ ਦਿੱਤੇ ਆ ਵੀ ਸਾਡਾ ਇੱਕ ਵੀ ਕਿਸਾਨ ਆ ਜਿਹੜਾ ਜ਼ਮੀਨ ਦੇਣ ਲਈ ਨਹੀਂ ਰਾਜੀ।
ਇਹ ਤੁਸੀਂ ਆਪਣੇ ਪਿੰਡ ਦੀ ਗੱਲ ਕਰ ਰਹੇ ਹੋ, ਆਪਣੇ ਜਗਰਾਉਂ ਹਲਕੇ ਦੀ ਗੱਲ ਕਰ ਰਹੇ ਹੋ, ਪੂਰੇ ਜ਼ਿਲ੍ਹੇ ਦੀ ਗੱਲ ਕਰ ਰਹੇ ਹੋ ਜਾਂ ਪੂਰੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰ ਰਹੇ ਹੋ?
ਪੂਰੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰ ਰਹੇ ਹਾਂ ਜੀ। ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ, 3-4 ਦਿਨ ਪਹਿਲਾਂ ਇੱਕ ਜਗਬਾਣੀ ਤੇ ਖਬਰ ਛਪੀ ਸੀ ਕਿ ਜੀ ਜੈਨ ਸਾਹਿਬ ਆ ਉਹ 100 ਏਕੜ ਦੇ ਰਹੇ ਆ। ਜਦੋਂ ਅਸੀਂ ਜਾ ਕੇ ਉੱਥੇ ਪਤਾ ਕੀਤਾ ਵੀ ਕਿੱਥੇ ਦੇ ਰਹੇ ਆ, ਨਾ ਉਸ ਪਿੰਡ ਦੇ ਜੈਨ ਸਾਹਿਬ ਆ ਤੇ ਨਾ ਉਸ ਪਿੰਡ ਦੇ ਵਿੱਚ ਮਰਲਾ ਜ਼ਮੀਨ ਦਾ ਜੈਨ ਸਾਹਿਬ ਦੇ ਨਾਂ ਸੀ। ਇੰਨੀ ਝੂਠੀ ਹੈ ਜੀ ਸਰਕਾਰ, ਝੂਠ ਜੀ।
ਝੂਠ ਕਰੀ ਜਾਂਦੇ। ਇੱਕ ਪਾਸੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਪਿੰਡ ਦੀ ਜਿਹੜੀ NOC ਤੇ ਰੋਕ ਲਾ ਦਿੱਤੀ ਹੈ, ਸਾਫ਼ ਤੌਰ ਤੇ ਇਹ ਧੱਕਾ ਹੈ, ਪਰ ਦੂਜੇ ਪਾਸੇ ਸਰਕਾਰ ਕਹਿੰਦੀ ਕਿ ਅਸੀਂ ਧੱਕਾ ਕਰਦੇ ਹੀ ਕੋਈ ਨਹੀਂ, ਜਿਹਦੀ ਮਰਜ਼ੀ ਆ ਉਹ ਦੇ ਦੇਵੇ, ਬਾਕੀ ਨਾਲ ਤਾਂ ਅਸੀਂ ਧੱਕਾ ਹੀ ਨਹੀਂ ਕਰਦੇ।
ਹਾਂਜੀ, ਤੱਕ ਜਦੋਂ ਅਸੀਂ ਜਵਾਬ ਹੀ ਦੇ ਦਿੱਤਾ ਜੀ, ਅਸੀਂ ਮਤੇ ਪਾ ਕੇ ਦਿੱਤੇ, ਅਸੀਂ ਐਫੀਡੈਵਿਟ ਦੇਤਾ ਜੀ, ਫਿਰ ਤਾਂ ਸਾਡੇ ਪਿੰਡ ਆਉਣ ਦਾ ਮਤਲਬ ਹੀ ਨਹੀਂ ਸੀ। ਫਿਰ ਸਾਡੇ ਪਿੰਡ ਤੇ ਇਹਨਾਂ ਨੂੰ ਰੋਕ CLU ਤੇ ਰੋਕ ਲਾਉਣ ਦੀ ਲੋੜ ਹੀ ਕੋਈ ਨਹੀਂ ਸੀ। ਜਦੋਂ ਅਸੀਂ ਜਵਾਬ ਹੀ ਦੇ ਚੁੱਕੇ ਹਾਂ ਜੀ, ਫਿਰ ਤਾਂ ਆਉਣ ਦੀ ਲੋੜ ਹੀ ਨਹੀਂ ਸੀ ਇਹਨਾਂ ਨੂੰ। ਕਿਉਂ ਆਏ ਸਾਡੇ ਪਿੰਡ ਜੀ?
ਹੂੰ ਹੂੰ
ਇਹ ਤਾਂ ਜਾਣ ਕੇ ਝੂਠ ਦਾ ਪਲੰਦਾ ਜੀ ਸਾਰਾ। ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਹੁੰਦਾ, ਸਾਨੂੰ ਬੜੀ ਸ਼ਰਮ ਨਾਲ ਕਹਿਣਾ ਪੈਂਦਾ ਵੀ ਇਸ CM ਦੇ ਅਹੁਦੇ ਤੇ ਬੈਠ ਕੇ ਬੰਦਾ ਝੂਠ ਬੋਲੀ ਜਾਵੇ, ਸਰੇਆਮ ਝੂਠ ਬੋਲੀ ਜਾਂਦਾ ਜੀ।
ਹੂੰ
ਹੁਣ ਸਾਰੇ ਤਾਂ ਸਾਡੇ ਮਤੇ ਦਿੱਤੇ ਹੋਏ ਆ, ਸਾਰੇ ਸਾਡੇ ਐਫੀਡੈਵਿਟ ਦਿੱਤੇ ਹੋਏ ਆ, ਫਿਰ ਸਾਡੇ ਪਿੰਡ ਟੀਮਾਂ ਘੱਲੀ ਜਾਂਦੀਆਂ ਜੀ।
ਹੂੰ ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਤੁਸੀਂ ਸੰਘਰਸ਼ ਵਿੱਢਿਆ ਹੋਇਆ, ਕੀ ਲੱਗਦਾ ਕਿ ਤੁਸੀਂ ਸਰਕਾਰ ਨੂੰ ਝੁਕਾ ਲਓਗੇ? ਵੈਸੇ ਤਾਂ ਕਿਸਾਨਾਂ ਨੇ ਕੇਂਦਰ ਸਰਕਾਰ ਵੀ ਝੁਕਾਈ ਹੈ, ਐਡੀ ਕੋਈ ਵੱਡੀ ਗੱਲ ਨਹੀਂ। ਕੀ ਲੱਗਦਾ ਕਿ ਜਿਸ ਤਰੀਕੇ ਨਾਲ NOC ਤੇ ਰੋਕ ਲਾਤੀ ਹੈ, ਜਿਵੇਂ ਤੁਸੀਂ ਦੱਸਿਆ ਕਿ ਜ਼ਮੀਨਾਂ ਫਰੀਜ਼ ਕਰ ਦਿੱਤੀਆਂ ਨੇ, ਰਜਿਸਟਰੀਆਂ ਨਹੀਂ ਹੋ ਰਹੀਆਂ, ਲੋਨ ਨਹੀਂ ਹੋ ਰਹੇ, ਤਾਂ ਲੱਗਦਾ ਕਿ ਲੈਂਡ ਪੂਲਿੰਗ ਜਿਹੜੀ ਹੈ ਪਾਲਿਸੀ ਹੈ ਵਾਪਸ ਕਰਵਾਈ ਜਾ ਸਕਦੀ ਹੈ?
ਬਿਲਕੁਲ ਜੀ, 100% ਅਸੀਂ ਇਹ ਪਾਲਿਸੀ ਆ ਜਿਹੜੀ ਰੱਦ ਕਰਵਾ ਕੇ ਹਟਾਂਗੇ, ਕਿਉਂਕਿ ਸਾਡੇ ਨਾਲ ਸਾਰੀਆਂ ਕਿਸਾਨ ਜਥੇਬੰਦੀਆਂ ਜੁੜੀਆਂ, ਸਾਰੇ ਹੀ ਪੰਜਾਬ ਦੇ ਪੂਰਾ ਕਿਸਾਨ ਆ ਜਿਹੜਾ ਉਹ ਸੜਕਾਂ ਤੇ ਆ ਗਿਆ। ਤੁਸੀਂ ਪਿਛਲੇ ਸਮੇਂ ਦੌਰਾਨ ਦੇਖੋ, ਹਰ ਇੱਕ ਜਗ੍ਹਾ ਦੇ ਉੱਤੇ ਧਰਨੇ ਮੁਜ਼ਾਹਰੇ ਹੋ ਰਹੇ ਆ। ਸਾਰੇ ਜਿੰਨੇ ਵੀ ਇਹਨਾਂ ਦੇ ਹੈੱਡਕੁਆਟਰ ਸੀਗੇ ਗਲਾਡਾ ਦੇ, ਉੱਥੇ ਸਭ ਨੇ ਐਫੀਡੇਵਿਟ ਬਣਾ ਕੇ ਦਿੱਤੇ ਵੀ ਅਸੀਂ ਜ਼ਮੀਨਾਂ ਵੀ ਨਹੀਂ ਦੇਣੀਆਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕਿਸੇ ਪਿੰਡ ਦੇ ਵਿੱਚ ਅਸੀਂ ਵੜਨ ਨਹੀਂ ਦੇਵਾਂਗੇ ਜੀ। ਇੱਕ ਮਰਲਾ ਵੀ ਜ਼ਮੀਨ ਦਾ ਇਹਨਾਂ ਨੂੰ ਨਹੀਂ ਦੇਵਾਂਗੇ।
ਇਹ ਚੱਲ ਕੀ ਰਿਹਾ, ਸਰਕਾਰ ਕਰ ਕੀ ਰਹੀ ਹੈ ਕਿਸਾਨਾਂ ਦੇ ਨਾਲ? ਪਹਿਲਾਂ ਉੱਥੇ ਮੋਰਚਾ ਲਾ ਕੇ ਬੈਠੇ ਸ਼ੰਭੂ ਬਾਰਡਰ ਤੇ, ਉੱਥੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ, ਫਿਰ ਉਹਨਾਂ ਦੇ ਜਿਹੜੇ ਆ ਸੰਦ ਜਿਹੜੇ ਉਹ ਭੰਨੇ, ਉੱਥੇ ਜਿਹੜੇ ਉੱਥੇ ਉਹਨਾਂ ਨੇ ਤੰਬੂ ਲਾਏ ਹੋਏ ਸੀ ਉਹ ਭੰਨੇ, ਤਾਂ ਸਾਰਾ ਕੁਝ ਉੱਥੋਂ ਕੀਤਾ। ਹੁਣ ਜ਼ਮੀਨਾਂ ਧੱਕੇ ਨਾਲ ਨੱਪੀਆਂ ਜਾ ਰਹੀਆਂ। ਇੱਕ ਕਿਸਾਨ ਵਿਰੋਧੀ ਸਰਕਾਰ ਕਹਿ ਸਕਦੇ ਹਾਂ ਇੱਕ ਤਰੀਕੇ ਦੀ?
ਬਿਲਕੁਲ ਜੀ, 100% ਕਿਸਾਨ ਵਿਰੋਧੀ ਸਰਕਾਰ ਆ ਜੀ। ਦੇਖੋ ਤੁਸੀਂ, ਜਿਹੜੇ ਪੰਜਾਬ ਦੇ ਵਿੱਚ ਸਾਡੇ ਹੈ ਕੀ ਆ, ਕੋਈ ਇੰਡਸਟਰੀ ਸਾਡੇ ਨਹੀਂ ਗੀ। ਇੱਕ ਖੇਤੀ ਸੂਬਾ ਸੀ, ਕਿਸਾਨੀ ਦਾ ਸੂਬਾ ਸੀ, ਅਸੀਂ ਖੇਤੀਬਾੜੀ ਕਰਦੇ ਸੀ, ਆਪਦੇ ਪਰਿਵਾਰ ਰੁਜ਼ਗਾਰ ਸਾਡਾ ਜਿਹੜਾ ਇਸ ਖੇਤੀ ਤੋਂ ਚੱਲਦਾ ਸੀ ਤੇ ਬੜੇ ਖੁਸ਼ਹਾਲ ਸੀ। ਸਾਡੇ ਬਜ਼ੁਰਗਾਂ ਨੇ ਜੀ ਇਹ ਜ਼ਮੀਨਾਂ ਬੜੀਆਂ ਉਪਜਾਊ ਕਰਾਈਆਂ। ਪਹਿਲਾਂ ਰੇਤਾ ਹੀ ਰੇਤਾ ਹੁੰਦਾ ਸੀ, ਹੁਣ ਆ ਕੇ ਅਸੀਂ ਤਿੰਨ ਫਸਲਾਂ ਲੈਣ ਲੱਗੇ ਹਾਂ ਜੀ, ਝੋਨਾ, ਆਲੂ, ਮੂੰਗੀ ਜਾਂ ਮੱਕੀ, ਤਿੰਨ ਫਸਲਾਂ ਹੋਣ ਲੱਗੀਆਂ। ਹੁਣ ਸਾਡੇ ਕਿਸਾਨਾਂ 'ਚ ਖੁਸ਼ਹਾਲੀ ਆਈ ਸੀ। ਹੁਣ ਇਹ ਸਰਕਾਰ ਨੇ ਆ ਕੇ ਸਾਨੂੰ ਜਿਹੜਾ ਵਾ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੱਤਾ ਵੀ ਅਸੀਂ ਤੁਹਾਤੋਂ ਜਿਹੜੀਆਂ ਜ਼ਮੀਨਾਂ ਖੋਵਾਂਗੇ, ਪਰ ਅਸੀਂ ਇਹ ਜ਼ਮੀਨਾਂ ਨਹੀਂ ਦੇਵਾਂਗੇ। ਹੁਣ ਸਾਨੂੰ ਮਰਨਾ ਤਾਂ ਮਨਜ਼ੂਰ ਆ, ਪਰ ਅਸੀਂ ਜ਼ਮੀਨਾਂ ਨਹੀਂ ਦੇਵਾਂਗੇ।
ਇੱਕ ਵਾਰੀ ਸੌਖੇ ਤਰੀਕੇ ਦੇ ਨਾਲ ਸਮਝਾ ਦਈਏ ਕਿ ਇੱਥੇ ਚੋਰ ਮੋਰੀ ਕਿੱਥੇ ਆ, ਸਰਕਾਰ ਦੀ ਇਹ ਲੈਂਡ ਪੂਲਿੰਗ ਪਾਲਿਸੀ ਆਪਾਂ ਨੂੰ ਮਨਜ਼ੂਰ ਕਿਉਂ ਨਹੀਂ?
ਮਨਜ਼ੂਰ ਕਿਉਂ ਨਹੀਂ ਵੀਰ ਜੀ? ਅਸੀਂ ਦੇਖੋ 1000 ਗਜ ਦਾ ਪਲਾਟ ਦੇਣਾ ਇਹਨਾਂ ਨੇ, 4840 ਗਜ ਤੁਸੀਂ ਸਾਤੋਂ ਲੈਣੇ ਆ, 1000 ਗਜ ਦੇਣਾ ਵਾ, 200 ਗਜ ਕਮਰਸ਼ੀਅਲ ਆ, ਪਰ ਉਹਨੂੰ ਅਸੀਂ ਕਰਾਂਗੇ ਕੀ ਜੀ? ਨਾ ਉਹ ਸਾਡੇ ਕੰਮ ਦਾ ਵਾ, ਕਿਉਂਕਿ ਇਹਨਾਂ ਨੇ ਤਾਂ ਹੈਗਾ ਜੀ ਸਾਡੀਆਂ ਜ਼ਮੀਨਾਂ ਤੇ ਲੋਨ ਲੈ ਲੈਣਾ, ਲੋਨ ਲੈ ਕੇ ਦਿੱਲੀ ਦੇ ਕੇਜਰੀਵਾਲ ਉਹਨਾਂ ਨੂੰ ਖੁਸ਼ ਕਰਨਾ। ਇਹਨਾਂ ਨੇ ਇੱਥੋਂ ਸਾਡਾ ਪੰਜਾਬ ਦਾ ਸਾਰਾ ਪੈਸਾ ਇਕੱਠਾ ਕਰਕੇ ਦਿੱਲੀ ਲੈ ਜਾਣਾ। ਪੰਜਾਬ ਦੇ ਕਿਸਾਨ ਨੂੰ ਜਿਹੜਾ ਮਾਰੂ ਨੀਤੀਆਂ ਉਤਰੇ ਹੋਏ ਆ, ਇਹ Aam Aadmi Party ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਨ ਜਾ ਰਹੀ।
ਮਤਲਬ ਕਹਿਣ ਦਾ ਭਾਵ ਤੁਸੀਂ ਕਹਿ ਰਹੇ ਹੋ ਕਿ ਕਰਜ਼ਾ ਲੈ ਕੇ, ਸਾਡੀ ਜ਼ਮੀਨ ਤੇ ਕਰਜ਼ਾ ਲੈ ਕੇ ਇਹਨਾਂ ਨੇ ਮਹਿਲ ਮੁਨਾਰੇ ਆਪਣੇ ਉਸਾਰਨੇ ਆ ਤੇ ਆਪਣੇ ਵਾਅਦੇ ਪੂਰੇ ਕਰਨੇ ਆ ਤਾਂ ਜੋ ਦੁਬਾਰਾ ਸੱਤਾ ਚ ਆ ਸਕੀਏ।
ਹਾਂਜੀ, ਬਸ ਇਹੀ ਗੱਲ ਆ ਜੀ, ਹੋਰ ਤਾਂ ਕੋਈ ਗੱਲ ਨਹੀਂ, ਕਿਉਂਕਿ ਇਹਨਾਂ ਕੋਲੇ ਕੋਈ ਪੈਸਾ ਨਹੀਂਗਾ ਜੀ। ਪਹਿਲਾਂ ਔਰਤਾਂ ਦੇ ਨਾਲ ਸਾਡੀਆਂ ਭੈਣਾਂ ਬੀਬੀਆਂ ਨਾਲ ਵਾਅਦਾ ਕੀਤਾ ਸੀ 1000 ਰੁਪਈਆ ਦੇਣ ਦਾ, ਉਹ ਤਾਂ ਇਹਨਾਂ ਤੋਂ ਦਿੱਤਾ ਨਹੀਂ ਗਿਆ 3.5 ਸਾਲਾਂ ਦੇ ਵਿੱਚ। ਪੰਜਾਬ ਦੇ ਕਿਸੇ ਵੀ ਪਿੰਡ ਨੂੰ ਇਹਨਾਂ ਨੇ ਅੱਜ ਤਾਈਂ 1 ਰੁਪਈਆ ਗ੍ਰਾਂਟ ਨਹੀਂ ਦਿੱਤੀ ਗ੍ਰਾਮ ਪੰਚਾਇਤ ਨੂੰ। ਹੁਣ ਇਹਨਾਂ ਨੇ ਕਿਹਾ ਵੀ ਹੁਣ ਪੈਸਾ ਤਾਂ ਆਉਂਦਾ ਨਹੀਂ, ਵੀ ਕਿਸਾਨ ਵੀ ਮਾਰ ਦਈਏ, ਇਹਨਾਂ ਦੀਆਂ ਜ਼ਮੀਨਾਂ ਤੇ ਲੋਨ ਲੈ ਕੇ ਅਸੀਂ ਆਪਦੇ ਜਿਹੜੇ ਵਾਅਦੇ ਆ ਪੂਰੇ ਕਰ ਲਈਏ ਤੇ ਗਾਹਾਂ ਸਰਕਾਰ ਬਣਾਉਣ ਦੀ ਜਿਹੜੀ ਅਸੀਂ ਤਿਆਰੀ ਕਰ ਲਈ।
ਸਰਕਾਰ ਕਹਿੰਦੀ ਕਿ ਆਹ ਜਿਹੜੇ 3 ਸਾਲ ਨੇ ਤੁਸੀਂ ਇਹਦੇ ਤੇ ਜ਼ਮੀਨ ਵੀ ਵਾਹੋ ਔਰ ਖੇਤੀ ਕਰੋ ਤੇ ਨਾਲ ਅਸੀਂ ਤੁਹਾਨੂੰ ਐਕਸਟਰਾ 30,000, 50,000, 70,000 ਤੱਕ ਠੇਕਾ ਵੀ ਦੇਵਾਂਗੇ। ਉਹ ਕਹਿੰਦੇ ਕਿ ਅਸੀਂ ਤਾਂ ਇਹ ਸਹੂਲਤ ਦੇ ਰਹੇ ਹਾਂ।
ਨਹੀਂ ਨਹੀਂ ਜੀ, ਇਹ ਅਸੀਂ ਕਰਨੀ ਕੀ ਹੈ ਜੀ, ਜਦੋਂ ਅਸੀਂ ਜ਼ਮੀਨਾਂ ਦੇ ਮਾਲਕ ਹਾਂ, ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੇ ਮਾਲਕ ਬਣਾ ਕੇ ਭੇਜਿਆ, ਠੀਕ ਆ, ਸਾਨੂੰ ਜ਼ਮੀਨਾਂ ਆਬਾਦ ਕਰਾਈਆਂ ਉਹਨਾਂ ਨੇ ਦਿੱਤੀਆਂ, ਪਰ ਇਹ ਸਾਡੀਆਂ ਜ਼ਮੀਨਾਂ ਤੇ ਕੌਣ ਲੱਗਦੇ ਜੀ?
ਠੀਕ ਹੈ ਨਾ? ਅਸੀਂ ਇਹਨਾਂ ਦੇ ਲੱਖ ਜਾਂ 50,000 ਰੁਪਈਏ ਦੇ ਅਸੀਂ ਢੂਆ ਵੀ ਨਹੀਂ ਮਾਰਦੇ ਇਹਨਾਂ ਦੇ ਪੈਸੇ ਦਾ ਜੀ। ਪਰਮਾਤਮਾ ਨੇ ਸਾਨੂੰ ਆਪ ਬਖਸ਼ਿਸ਼ ਕੀਤੀ ਹੋਈ, ਅਸੀਂ ਆਪਦੀ ਮਿਹਨਤ ਦੀ ਰੋਟੀ ਖਾਂਦੇ ਹਾਂ, ਆਪਦੀ ਮਿਹਨਤ ਕਰਕੇ ਆਪਦੇ ਪੈਸੇ ਕਮਾਵਾਂਗੇ ਜੀ।
ਇੱਕ ਪਾਸੇ Bhagwant Maan ਕਹਿੰਦੇ ਹੁੰਦੇ ਸੀਗੇ, ਜਦੋਂ ਤਿੰਨ ਕਾਲੇ ਕਾਨੂੰਨ ਆਏ ਆ ਉਦੋਂ Bhagwant Maan ਕਹਿੰਦੇ ਹੁੰਦੇ ਸੀਗੇ ਕਿ ਜਿਨ੍ਹਾਂ ਲਈ ਕਾਨੂੰਨ ਬਣਾਏ ਆ, ਜਦੋਂ ਉਹੀ ਨਹੀਂ ਇਹ ਕਾਨੂੰਨ ਮੰਗਦੇ ਤਾਂ ਫਿਰ ਤੁਸੀਂ ਬਣਾਏ ਕਾਹਦੇ ਲਈ ਹੈ? ਹੁਣ ਲੈਂਡ ਪੂਲਿੰਗ ਪਾਲਿਸੀ ਕਿਸਾਨ ਮੰਗਦੇ ਆ ਜਿਹੜੀ ਇਹਨਾਂ ਨੇ ਬਣਾਤੀ।
ਨਾ ਜੀ ਨਾ, ਅਸੀਂ ਤਾਂ ਇਹ Bhagwant Maan ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੂੰ ਉਹੀ Bhagwant Maan ਆ, ਖਟਕੜ ਕਲਾਂ ਜਾ ਕੇ ਉਹ ਸ਼ਹੀਦਾਂ ਦੀਆਂ ਜ਼ਮੀਨਾਂ ਜਿੱਥੇ ਸ਼ਹੀਦੀਆਂ ਦਿੱਤੀਆਂ ਸੀ ਉੱਥੇ ਮਿੱਟੀ ਚੱਕ ਕੇ ਮੱਥੇ ਨੂੰ ਲਾ ਕੇ ਸੌਹਾਂ ਖਾਂਦਾ ਸੀ ਵੀ ਮੈਂ ਪੰਜਾਬ ਦਾ ਆਹ ਕਰ ਦੂੰਗਾ, ਮੈਂ ਪੰਜਾਬ ਨੂੰ ਇਸ ਲੈਵਲ ਤੇ ਲੈ ਜਾਊਂਗਾ, ਲੋਕੀ ਬਾਹਰੋਂ ਆਉਣਗੇ। ਤੂੰ ਤਾਂ ਸਾਨੂੰ ਪੰਜਾਬ ਵਾਲੇ ਬੈਠਿਆਂ ਨੂੰ ਬਾਹਰ ਕੱਢੀ ਜਾਂਦਾ ਵਾ ਇਹੋ ਜਿਹੀਆਂ ਮਾਰੂ ਸਕੀਮਾਂ ਲਿਆ ਕੇ। ਤੂੰ ਉਹੀ Bhagwant Maan ਆ। ਤੂੰ ਅੱਜ ਤੋਂ ਜਿਹੜਾ 3.5 ਸਾਲ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਇਹ ਮਾਰੂ ਨੀਤੀਆਂ ਜੀ ਸਾਰੀਆਂ। Aam Aadmi Party ਨੇ ਕਿਸਾਨ ਮਾਰੂ ਨੀਤੀਆਂ ਦੇ ਅਧੀਨ ਲਿਆਉਣਾ ਚਾਹੁੰਦਾ, ਪਰ ਇਹ ਕਿਸਾਨ ਆ, ਇਹ Aam Aadmi Party ਦੇ ਅੱਗੇ ਝੁਕਣਗੇ ਨਹੀਂ।
ਕਦੇ ਇਹੋ ਜਿਹੇ ਧਰਨਿਆਂ ਦੇ ਵਿੱਚ ਕਿਸਾਨਾਂ ਦੇ ਧਰਨਿਆਂ 'ਚ ਜਾ ਕੇ Bhagwant Maan, ਇਹਨਾਂ ਦੀ Aam Aadmi Party ਦੇ ਲੀਡਰ ਜਾਂਦੇ ਹੁੰਦੇ ਸੀ। ਸ਼ਾਇਦ ਅੱਜ ਸੱਤਾ ਦੇ ਵਿੱਚ ਇਹ ਨਾ ਹੁੰਦੇ ਤਾਂ ਤੁਹਾਡੇ ਨਾਲ ਆ ਕੇ ਧਰਨਿਆਂ ਦੇ ਵਿੱਚ ਉਹ ਬੈਠਦੇ, ਪਰ ਜਿਵੇਂ ਹੀ ਸਰਕਾਰ ਜਿਹੜੀ ਉਹ ਚੇਂਜ ਹੋ ਗਈ ਤਾਂ ਹੁਣ ਉਹ ਕਿਸਾਨ ਕਹਿੰਦੇ ਕਿ ਇਹ ਕਿਸਾਨ ਥੋੜ੍ਹੀ ਹੈ, ਤਾਂ ਕਹਿੰਦੇ ਲੀਡਰ ਹੈ, ਇਹ ਕਿਹੜਾ ਖੇਤੀ ਕਰਨ ਜਾਂਦੇ ਆ।
ਤੁਸੀਂ ਆ ਕੇ ਦੇਖੋ ਜੀ, ਸਾਰੇ ਜਿੰਨੇ ਵੀ ਕਿਸਾਨ ਹੈਗੇ ਆ ਸਾਡੇ ਨਾਲ ਧਰਨੇ 'ਚ ਬੈਠੇ ਆ, ਇਹਨਾਂ ਦੇ ਜਿਹੜੇ ਵਲੰਟੀਅਰ ਸੀ, ਜਿਹੜੇ ਮੂਹਰੇ ਹੋ ਕੇ ਇਹਨਾਂ ਨੇ ਇਲੈਕਸ਼ਨਾਂ ਦੇ ਵਿੱਚ ਕੰਮ ਵੀ ਕੀਤਾ ਨਾ, ਲੁਧਿਆਣੇ ਸਾਡੇ ਧਰਨੇ ਦੇ ਵਿੱਚ ਜਾਂ ਸਾਡੇ ਮਲਕ ਪਿੰਡ ਦੇ ਵਿੱਚ ਜਾਂ ਪੋਨੇ ਪਿੰਡ ਦੇ ਵਿੱਚ ਜਿਹੜੇ ਇਹਨਾਂ ਦੇ ਮੂਹਰੇ ਸੀ, ਉਹੀ ਸਾਰੇ ਆ ਕੇ ਧਰਨੇ 'ਚ ਬੈਠੇ ਆ ਸਾਡੇ ਨਾਲ। ਉਹ ਵੀ ਕਹਿ ਰਿਹਾ ਵੀ ਸਾਤੋਂ ਬਹੁਤ ਵੱਡੀ ਗਲਤੀ ਹੋ ਗਈ ਆ ਵੀ ਇਹਨਾਂ ਦੇ ਮਗਰ ਲੱਗ ਕੇ ਅਸੀਂ ਜਿਹੜੀਆਂ ਵੋਟਾਂ ਪਾ ਲਈਆਂ ਜਾਂ ਲੋਕਾਂ ਦੀਆਂ ਵੋਟਾਂ ਪਵਾਤੀਆਂ, ਪਰ ਅੱਗੇ ਤੋਂ ਨਹੀਂ ਹੋਊਗਾ। ਇਹ ਆ ਕੇ ਪਿੰਡਾਂ 'ਚ ਦੇਖੇ ਤਾਂ ਸਹੀ ਵੀ ਕਿਹੜੇ ਕਿਸਾਨ ਖੇਤੀ ਕਰਦੇ ਆ ਕਿ ਨਹੀਂ ਕਰਦੇ, ਇਹਨੂੰ ਪਤਾ ਲੱਗ ਜੂਗਾ। ਜਦੋਂ ਸਾਡੇ ਕੋਲੇ ਆਊਗਾ ਪਤਾ ਲੱਗੂਗਾ। ਜਦੋਂ ਕੰਮ ਦਾ ਟਾਈਮ ਅਸੀਂ ਕੰਮ ਕਰਦੇ ਹਾਂ ਜੀ, ਖੇਤੀ ਕਰਦੇ ਹਾਂ। ਹੁਣ ਝੋਨਾ ਲਾ ਕੇ ਹਟੇ ਹਾਂ ਅਸੀਂ। ਸਾਰੇ ਕਿਸਾਨ ਆਪ ਟਰੈਕਟਰ ਚਲਾਉਂਦੇ ਸੀ, ਆਪ ਹੀ ਕੰਮ ਕਰਦੇ ਸੀ ਜਿੰਨਾ ਖੇਤੀ ਦਾ ਹੁੰਦਾ ਸੀ।
ਜਗਰਾਉਂ ਤੋਂ ਲੋਕਲ ਵਿਧਾਇਕ ਨੇ ਬੀਬੀ ਸਰਬਜੀਤ ਕੌਰ ਮਾਣੂਕੇ, ਤੁਸੀਂ ਉਹਨਾਂ ਦਾ ਵੀ ਬਿਆਨ ਦੇਖਿਆ ਹੋਣਾ ਮੇਰੇ ਖਿਆਲ 'ਚ, ਉਹਨਾਂ ਦਾ ਵੀ ਇਸ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਬਿਆਨ ਆਇਆ। ਉਹ ਕਹਿੰਦੇ ਕਿ ਕਿਸਾਨ ਖੁਸ਼ ਬੜੇ ਆ।
ਨਹੀਂ ਨਹੀਂ ਜੀ, ਮੈਂ ਝੂਠ ਬੋਲਦੇ ਆ ਜੀ, ਆਪਾਂ ਨੂੰ ਪਤਾ ਹੀ ਆ ਜੀ, ਸਾਰੇ ਬੀਬੀ ਸਰਬਜੀਤ ਕੌਰ ਨੂੰ ਆਪਾਂ ਜਾਣਦੇ ਹੀ ਆ ਵੀ ਉਹਨਾਂ ਦੇ ਵੀ ਕਿਸੇ ਦੇ ਜੇ ਉਹ ਚੰਗੇ ਹੁੰਦੇ 7 ਤਰੀਕ ਨੂੰ ਸਾਡੇ ਧਰਨੇ 'ਚ ਆ ਕੇ ਗੱਲ ਕਹਿੰਦੇ। ਉਦੋਂ ਸਾਡੇ ਧਰਨੇ ਦੇ ਵਿੱਚ ਆਉਂਦੇ, ਆਪਾਂ ਸਾਰੀਆਂ ਪਾਰਟੀਆਂ ਨੂੰ ਸੱਦਾ ਦਿੱਤਾ ਸੀ ਵੀ ਆਓ ਭਾਈ ਕਿਸਾਨਾਂ ਦੇ ਨਾਲ ਖੜੋ। Aam Aadmi Party ਦਾ ਇੱਕ ਵੀ ਬੰਦਾ ਆ ਕੇ ਕਿਸਾਨਾਂ ਦੇ ਨਾਲ ਨਹੀਂ ਖੜਿਆ। ਜੇ ਭਾਈ ਕਿਸਾਨਾਂ ਦੇ ਹਮਾਇਤੀ ਹੁੰਦੇ ਤਾਂ ਸਾਡੇ ਨਾਲ ਆ ਕੇ ਖੜਦੇ ਜਾਂ Bhagwant Maan ਨੂੰ ਕਹਿੰਦੇ, ਕੈਬਨਿਟ ਦੀ ਮੀਟਿੰਗ ਦੇ ਵਿੱਚ ਕਹਿੰਦੇ ਵੀ ਇਹ ਕਿਸਾਨ ਮਾਰੂ ਨੀਤੀ ਆ ਜੀ, ਇਹ ਲਾਗੂ ਨਹੀਂ ਹੋਣੀ ਚਾਹੀਦੀ, ਪਰ ਕੋਈ ਬੋਲੇ ਨਹੀਂ ਗੇ ਜੀ। 92 ਦੇ 92 ਹੀ ਗੁੰਗੇ ਐਮਐਲਏ ਬਣ ਗਏ ਜੀ।
ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ Aam Aadmi Party ਤਾਂ ਇਹ ਗੱਲ ਲਗਾਤਾਰ ਹੀ ਕਹਿ ਰਹੀ ਹੈ ਕਿ ਇਹ ਕਿਸਾਨ ਖੁਸ਼ ਨੇ, ਕਿਸਾਨ ਸਾਨੂੰ ਖੁਦ ਜਿਹੜੇ ਉਹ ਮਤੇ ਪਾ ਕੇ ਦੇ ਰਹੇ ਆ, ਮੰਤਰੀ ਕਹਿੰਦੇ ਕਿ 164 ਪਿੰਡਾਂ ਦੀਆਂ ਪੰਚਾਇਤਾਂ ਨੇ ਸਾਨੂੰ ਮਤੇ ਪਾ ਕੇ ਦੇਤੇ, ਹਾਲਾਂਕਿ ਵਿਰੋਧ ਦੇ ਵਿੱਚ ਕਿੰਨੇ ਆ ਉਹ ਦੱਸ ਨਹੀਂ ਸਕੇ। ਕੀ ਇੱਥੇ ਚੋਰ ਮੂਰੀ ਹੈ?
ਬਿਲਕੁਲ ਚੋਰ ਮੋਰੀ ਹੈ ਜੀ। ਸਾਨੂੰ ਇੱਕ ਵੀ ਮਤਾ ਦਿਖਾ ਦੇਣ ਜੀ ਕਿਹੜਾ।
ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਆਉਂਦੀਆਂ, ਉਸ ਪਿੰਡ ਦਾ ਇੱਕ ਮਤਾ ਦਿਖਾਉਣ ਜੀ, ਲੋਕਾਂ ਦੇ ਸਾਹਮਣੇ ਕਚਹਿਰੀ ਤੇ ਦੱਸਣ ਵੀ।
ਵਿਰੋਧ ਚ ਪਾ ਕੇ ਦਿੱਤੇ ਆ
ਹਾਂਜੀ, ਵਿਰੋਧ 'ਚ ਅਸੀਂ ਪਾ ਕੇ ਦਿੱਤੇ ਆ ਜੀ ਸਾਰੇ ਪਿੰਡਾਂ 'ਚੋਂ, ਜਿੰਨੇ ਪਿੰਡਾਂ ਦੀ ਜ਼ਮੀਨ ਆਉਂਦੀ ਸੀ।
ਸਾਰੇ ਪਿੰਡਾਂ ਚੋਂ, ਉਹਨਾਂ ਦੇ ਫਿਰ ਅੰਕੜੇ ਕਿਉਂ ਨਹੀਂ ਦੱਸੇ ਜਾ ਰਹੇ ਸਰਕਾਰ ਦੇ?
ਉਹੀ ਤਾਂ ਗੱਲ ਆ ਜੀ, ਉਹ ਲੁਕੋ ਰਹੇ ਆ। ਉਹ ਸਾਡੇ ਐਫੀਡੇਵਿਟ ਦਿਖਾਉਣ ਵੀ ਜਿਹੜੇ ਆਏ ਹੋਏ ਆ ਸਾਡੇ ਕੋਲੇ, ਇਹਨਾਂ ਨੂੰ ਜਿਹੜੇ ਐਫੀਡੇਵਿਟ ਦਿੱਤੇ ਸੀਗੇ ਉਹਦੀ ਰਿਸੀਵਿੰਗ ਕਾਪੀ ਸਾਡੇ ਕੋਲੇ ਹੈਗੀ ਆ ਜੀ। ਹਾਂ, ਸਾਡੇ ਕੋਲੇ ਹੈਗੀ, ਅਸੀਂ ਦਿਖਾਉਂਦੇ ਆ। ਸਾਡੇ
ਹੁਣ ਅਰਬਾਂ ਰੁਪਈਆ ਸਰਕਾਰ ਦੇ ਵੱਲੋਂ ਇਸ ਤੇ ਵੀ ਖਰਚਿਆ ਜਾ ਰਿਹਾ। ਜਿਹੜੇ ਯੂਟਿਊਬਰ ਨੇ, ਇਨਫਲੂਐਂਸਰ ਲੋਕ ਨੇ, ਉਹਨਾਂ ਨੂੰ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਤੁਸੀਂ ਇਹਦੀ ਪ੍ਰਮੋਸ਼ਨ ਕਰੋ। ਤਾਂ ਇੱਕ ਪਾਸੇ ਸਰਕਾਰ ਇਸ ਲੈਵਲ ਤੇ ਉਤਰੀ ਹੋਈ ਹੈ ਤੇ ਦੂਜੇ ਪਾਸੇ ਜੇ ਸਰਕਾਰ ਹਾਲੇ ਵੀ ਨਹੀਂ ਮੰਨਦੀ ਤਾਂ ਫਿਰ ਤੁਹਾਡਾ ਐਕਸ਼ਨ ਕੀ ਰਹਿਣ ਵਾਲਾ?
ਸਾਡਾ ਐਕਸ਼ਨ ਆ ਜੀ, ਅਸੀਂ ਜ਼ਮੀਨ ਇਹਨੂੰ ਕਿਸੇ ਦੇ ਕੀਮਤ ਤੇ ਵੀ ਨਹੀਂ ਦੇਣੀ ਜੀ। ਜੇ ਕਹਿਣ ਵੀ ਕਰੋੜ ਰੁਪਈਆ ਸਾਨੂੰ ਤੋਂ ਲੈ ਲਓ ਤਾਂ ਜ਼ਮੀਨ ਦੇ ਦਿਓ, ਅਸੀਂ ਦੇਣੀ ਨਹੀਂ ਜੀ, ਕਿਉਂਕਿ ਅਸੀਂ ਸਾਡੀ ਇਹ ਮਾਂ ਆ, ਸਾਡੀ ਜ਼ਮੀਨ ਸਾਡੀ ਮਾਂ ਆ, ਅਸੀਂ ਇਹਨਾਂ ਨੂੰ ਕਿਸੇ ਹਾਲਤ ਦੇ ਵਿੱਚ ਜ਼ਮੀਨ ਨਹੀਂ ਦੇਵਾਂਗੇ। ਹਾਂਜੀ,
ਤਾਂ ਸੰਘਰਸ਼ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੋ ਜਿਹਾ?
ਤੇਜ਼ ਹੋਊਗਾ ਜੀ ਸੰਘਰਸ਼। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਇਹਨਾਂ ਦੇ ਖਿਲਾਫ ਆ ਜਿਹੜੀ ਉਹ ਲੜਾਈ। ਮੈਂ ਤੁਹਾਨੂੰ ਇੱਕ ਆਪਣੇ ਮੇਰੇ ਫੋਨ ਦੇ ਵਿੱਚ ਆ ਜੀ, ਇਹ ਕੱਲ੍ਹ Bhagwant Maan ਸਾਹਿਬ ਬੋਲ ਰਹੇ ਸੀ ਨਾ ਵੀ ਜ਼ਮੀਨ ਅਸੀਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਬਿਨਾਂ, ਸਾਨੂੰ ਜਿਹੜੀ ਤਹਿਸੀਲਦਾਰ ਸਾਹਿਬ ਤੋਂ ਚਿੱਠੀ ਆਈ ਆ ਵੀ ਉਹ ਰੋਕ ਲੱਗੀ ਗਈ ਆ, ਮੈਂ ਤੁਹਾਨੂੰ ਉਹ ਚਿੱਠੀ ਵੀ ਦਿਖਾਉਣਾ ਜੀ। ਤੇ ਜਿਹੜੀ ਕੱਢੀ ਆ, ਇੰਨੇ ਝੂਠ ਬੋਲ ਰਹੇ ਆ ਜੀ ਸਾਨੂੰ। ਅਸੀਂ ਇਹ ਗੱਲ ਤਾਂ ਹੀ ਕਹਿੰਦੇ ਆ ਵੀ ਜਿਹੜੀ ਮੁੱਖ ਮੰਤਰੀ ਸਾਹਿਬ ਆ ਇਸ ਅਹੁਦੇ ਤੇ ਹੁੰਦੇ ਹੋਈ ਵੀ ਝੂਠ ਬੋਲੇ। ਆਹ ਦੇਖੋ ਜੀ ਤੁਸੀਂ, ਆਹ ਦੇਖੋ ਜੀ ਤੁਸੀਂ, CLU ਤੇ ਰੋਕ ਲਾਈ ਹੋਈ ਹੈ ਜੀ ਸਾਡੇ ਆ ਪਿੰਡਾਂ ਦੇ ਵਿੱਚ ਵੀ ਕਿਸੇ ਵੀ ਜਾਰੀ ਨਾ ਤੁਰੰਤ ਕੀਤਾ ਜਾ, CLU ਕਿਸੇ ਨੂੰ ਵੀ ਜਾਰੀ ਨਾ ਕੀਤਾ ਜਾਵੇ।
ਇਹ ਚਿੱਠੀ ਦੇ ਵਿੱਚ ਕੀ ਲਿਖਿਆ ਹੋਇਆ ਇਹਨਾਂ ਨੇ?
ਆਹ ਦੇਖੋ ਜੀ, ਤਹਿਸੀਲਦਾਰ ਸਾਹਿਬ ਦੇ ਦਫ਼ਤਰ ਤੋਂ ਸਾਨੂੰ ਚਿੱਠੀ ਆਈ ਹੈ।
ਮਤਲਬ ਜਦੋਂ CLU ਜਾਰੀ ਨਹੀਂ ਕੀਤਾ ਜਾਣਾ ਤਾਂ ਫਿਰ ਧੱਕਾ ਹੀ ਹੋ ਗਿਆ ਨਾ।
ਧੱਕਾ ਹੀ ਹੋ ਗਿਆ ਜੀ। ਆਹ ਦੇਖੋ, ਹਲਕਾ ਪਟਵਾਰੀ ਨਗਵਾੜ ਗੁੱਜਰਾਂ ਜੀ, ਪੋਨਾ ਮਾਲਕ ਸੋਹੀਆਂ, ਇਹਨਾਂ ਦੇ ਵਿੱਚ ਕਿਸੇ ਨੂੰ ਵੀ CLU ਨੇ ਦਿੱਤਾ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਆਹ ਦਿਖਾਉਣਾ ਚਾਹੁੰਦਾ, ਸ਼ਰੇਆਮ ਬੋਲ ਰਿਹਾ ਜੀ।
ਮਤਲਬ ਮੁੱਖ ਮੰਤਰੀ ਝੂਠ ਬੋਲ ਰਹੇ ਆ।
ਆਹ ਦੇਖੋ, ਜਾਂ ਤਾਂ ਤਹਿਸੀਲਦਾਰ ਝੂਠ ਬੋਲ।
ਆਹ ਲੈਟਰ ਜਿਹੜੀ ਆ ਇਹ ਦਿਖਾਈ ਜਾ ਰਹੀ ਆ, ਤਹਿਸੀਲਦਾਰ ਦੀ ਇਹ ਲੈਟਰ ਆ ਜਿਹਦੇ ਵਿੱਚ ਇਹ ਕਿਹਾ ਗਿਆ ਕਿ CLU ਤੇ ਜਿਹੜੀ ਆ ਉਹ ਤੁਰੰਤ ਪ੍ਰਭਾਵ ਦੇ ਨਾਲ ਜਾਰੀ ਕਰਨ ਤੇ ਰੋਕ ਲਾਈ ਜਾਂਦੀ ਹੈ। ਤੇ ਜਦੋਂ CLU ਹੀ ਜਾਰੀ ਨਹੀਂ ਹੋਣਾ, ਜਦੋਂ NOC ਜਦੋਂ ਨਹੀਂ ਮਿਲਣੀ, ਤਾਂ ਫਿਰ ਇੱਕ ਤਰੀਕੇ ਦੇ ਨਾਲ ਕਿਸਾਨਾਂ ਦੇ ਨਾਲ ਧੱਕਾ ਹੀ ਹੋ ਗਿਆ। ਤਾਂ ਫਿਰ ਉਹਨਾਂ ਦੀਆਂ ਜ਼ਮੀਨਾਂ ਇੱਕ ਤਰੀਕੇ ਨਾਲ ਤੁਸੀਂ ਫਰੀਜ਼ ਜਿਹੜੀਆਂ ਉਹ ਕਰ ਲਈਆਂ ਨੇ, ਤਾਂ ਫਿਰ ਉਹਨਾਂ ਦਾ ਅਧਿਕਾਰ ਰਹਿ ਕਿੱਥੇ ਜਾਂਦਾ? ਤਾਂ ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਪਰ ਚੇਤਾਵਨੀ ਕੀ ਦੇਣਾ ਚਾਹੋਗੇ ਹੁਣ ਸਰਕਾਰ?
ਅਸੀਂ ਇਹ ਚੇਤਾਵਨੀ ਦਿੰਦੇ ਹਾਂ ਵੀ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਆ, ਇਹਨੂੰ ਵਾਪਸ ਲਵੇ ਸਰਕਾਰ। ਜਿਹੜੇ ਕਿਸਾਨਾਂ ਦੇ ਹੱਕ ਆ, ਕਿਸਾਨੀ ਖੇਤੀ ਸੂਬਾ ਸਾਡਾ, ਇੱਥੇ ਕਿਸਾਨੀ ਹੁੰਦੀ ਆ, ਅਸੀਂ ਬੜੇ ਖੁਸ਼ਹਾਲ ਆ, ਖੇਤੀ ਕਰਕੇ ਬੜੇ ਖੁਸ਼ ਆ। ਪਰ ਜੇ ਸਰਕਾਰ ਨੇ ਇਹ ਨੀਤੀ ਨਾ ਰੱਦ ਕੀਤੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਤੇਜ਼ ਸੰਘਰਸ਼ ਕਰਾਂਗੇ ਤਾਂ ਕਿ ਇਹਨਾਂ ਨੂੰ ਸੜਕ ਬਾਹਰ ਨਿਕਲਣਾ ਔਖਾ ਹੋ ਜਾਊਗਾ ਘਰਾਂ।
ਪਿੰਡਾਂ 'ਚ ਵੀ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ 'ਚ ਬੋਰਡ ਲਾਵਾਂਗੇ ਵੀ ਇਹਨਾਂ ਦੀ ਪਿੰਡਾਂ ਦੇ ਵਿੱਚ ਐਂਟਰੀ ਨਾ ਹੋਵੇ।
ਕਰਾਂਗੇ ਜੀ ਅਸੀਂ ਸਰ।
ਚਲੋ, ਗੱਲਬਾਤ ਕਰਨ ਲਈ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਇਹ ਸਨ ਕਿਸਾਨ ਆਗੂ ਜਿਹੜੇ ਕਿ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਨ੍ਹਾਂ ਨੇ ਆਪਣੀ ਕਮੇਟੀ ਬਣਾਈ ਹੋਈ ਆ, ਉਸ ਕਮੇਟੀ ਦੇ ਮੈਂਬਰ ਸੀ ਔਰ ਸਰਕਾਰ ਦੇ ਝੂਠ ਦਾ ਉਹਨਾਂ ਨੇ ਪਰਦਾਫਾਸ਼ ਕੀਤਾ। ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਜਿਹੜੀ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਇੱਕ ਤਾਂ ਧੱਕੇ ਨਾਲ ਜਿਹੜੀ ਆ ਜ਼ਮੀਨ ਨਹੀਂ ਲਈ ਜਾ ਰਹੀ, ਉਹਦੇ ਇਹਨਾਂ ਨੇ ਸਬੂਤ ਦਿਖਾਏ ਆ, ਕਾਗਜ਼ ਪੱਤਰ ਦਿਖਾਏ ਆ ਜਿਹੜੇ ਸਰਕਾਰ ਦੇ ਆ, ਔਰ ਉਥੋਂ ਸਾਫ਼ ਪਤਾ ਲੱਗਦਾ ਕਿ ਸਰਕਾਰ ਦੇ ਮੰਤਰੀ, ਮੁੱਖ ਮੰਤਰੀ ਖੁਦ ਜਿਹੜੇ ਉਹ ਝੂਠ ਬੋਲ ਰਹੇ ਹੈਗੇ ਆ। ਔਰ ਦੂਜੇ ਸਾਫ਼ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨ ਸਰਕਾਰ ਨੂੰ ਆਪਣੀ ਨਹੀਂ ਦੇਵਾਂਗੇ। ਕੈਮਰਾਮੈਨ ਗੁਰਵੀਰ ਦੇ ਨਾਲ sukhwinder sidhu, Rozana Lok Naad TV, Jagraon.